हां जी ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਝੋਨੇ ਨੂੰ ਪਹਿਲੇ 7 ਦਿਨਾਂ ਦੇ ਵਿੱਚ ਵਿੱਚ ਜਿਹੜੀ ਆਪਾਂ ਖਰਾਕ ਪਾ ਸਕਦੇ ਆ ਤੇ ਜਿਹਦੀ ਜ਼ਰੂਰਤ ਹੁੰਦੀ ਹੈ ਤਾਂ ਕਿ ਜਿਹੜਾ ਗਰੋਥ ਜੜਾਂ ਦੀ ਤੇ ਫਸਲ ਦੀ ਫੋਟ ਆ ਜਿਹੜੀ ਉਹ ਸ਼ੁਰੂ ਹੋ ਜਾਵੇ ਕਿਉਂਕਿ ਕੁਝ ਸਮੇਂ ਦਾ ਜਿਹੜਾ ਟ੍ਰਾਂਸਪਲੈਂਟਿੰਗ ਸ਼ੌਕ ਵੀ ਹੁੰਦਾ ਕੋਈ ਸਮਾਂ ਜਿਹੜੀ ਹੈਗੀ ਆ ਪਣੀ ਰੋਕ ਕੇ ਫੇਰ ਚੱਲਦੀ ਆ ਪਰ ਜੇ ਆਪਾਂ ਕਦੂ ਕਰਨ ਸਮੇ ਬਹੁਤ ਘੱਟ ਪਾਣੀ ਖੇਤ ਦੇ ਵਿੱਚ ਰੱਖਿਆ ਲਵਾਈ ਸਮੇ ਪਾਣੀ ਘੱਟ ਹੈ ਲਵਾਈ ਬਹੁਤੀ ਡੂੰਗੀ ਨਹੀਂ ਹੋਈ ਤਾਂ ਤੁਰੰਤ ਜਿਹੜਾ ਝੋਨਾ ਥੋੜਾ ਦੋ ਦਿਨਾਂ ਤੇ ਤਿੰਨ-ਤਿੰਨ ਦੇ ਅੰਦਰ-ਅੰਦਰ ਜਿਹੜਾ ਫੋਟ ਕਰਨਾ ਸ਼ੁਰੂ ਕਰੋ ਤਾਂ ਆਪਾਂ ਜੇ ਕਦੂ ਕਰਨ ਸਮੇ ਆਖਰੀ ਕਦੂ ਕਰਨ ਸਮੇ ਜਾਂ ਖੇਤ ਤਿਆਰ ਕਰਨ ਸਮੇ ਨਾਈਟ੍ਰੋਜਨ ਤੱਤ ਫਾਸਫੋਰਸ ਤੱਤ ਤੇ ਪੋਟਾਸ਼ ਤੱਤ ਜਿਹੜੇ ਜ਼ਰੂਰੀ ਨੇ ਨਾਈਟ੍ਰੋਜਨ ਦੀ ਡੋਜ਼ ਹੈ ਜਿਹੜੀ ਆਪਾਂ 30 ਕਿਲੋ ਫਾਸਫੋਰਸ ਤੇ ਪोटाश ਆ ਜਿਹੜਾ ਮਿੱਟੀ ਪਰਖ ਆਧਾਰ ਤੇ ਜਾਂ 1.5 ਘਟਾ ਸਿੰਗਲ ਸੁਪਰ ਫਾਸਫੇਟ ਜਾਂ 27 ਕਿਲੋ ਡੀਪੀ ਤੇ 20 ਕਿਲੋ ਮਿਊਰੋਡਾ ਪोटाਸ਼ ਇਹ ਬਹੁਤ ਜ਼ਰੂਰੀ ਨੇ ਜੜਾਂ ਦਾ ਵਿਕਾਸ ਸ਼ੁਰੂ ਹੋਣ ਵਾਸਤੇ ਤੇ ਫੋਟ ਕਰਨੀ ਸ਼ੁਰੂ ਹੋਣ ਵਾਸਤੇ ਨਾਲ ਦੀ ਨਾਲ ਜਿਹੜੀ ਫਸਲ ਆ ਉਹ ਜੜਾਂ ਲਾ ਲੂ ਨਾਲ ਦੀ ਨਾਲ ਗਰੋਥ ਕਰਨੀ ਸ਼ੁਰੂ ਹੋ ਜੂਗੀ ਇਹ ਜਿਹੜੀ ਖਾਦ ਖਰਾਕ ਆ ਆਪਾਂ ਕਿਉਂਕਿ ਨਾਈਟ੍ਰੋਜਨ ਆ ਉਹ ਪਸਤ ਦਿਨਾਂ ਦੇ ਅੰਦਰ ਅੰਦਰ ਦੇਣੀ ਦੇਣੀ ਹੁੰਦੀ ਆ ਇਹ ਜੇ ਫਾਸਫੋਰਸ ਤੁਸੀਂ ਨਹੀਂ ਪਾਇਆ ਪੋਟਾਸ਼ ਨਹੀਂ ਪਾਇਆ ਤਾਂ ਇਹ ਤੁਸੀਂ ਫਸਲ ਨੂੰ ਦੇ ਸਕਦੇ ਆਂ ਦੂਸਰੀ ਜਿਹੜੀ ਧਿਆਨ ਦੇਣ ਜੋ ਗੱਲ ਇਹ ਹੈ ਕਿ ਜਿਹੜਾ ਜ਼ਿੰਕ ਤੱਤ ਹੈ ਜ਼ਿੰਕ ਤੱਤ ਵੀ ਕਈ ਕਿਸਾਨ ਵੀਰ ਜਿਹੜੇ 5 7 10 ਦਿਨਾਂ ਦੇ ਵਿੱਚ ਵਿੱਚ ਪਾਉਂਦੇ ਆ ਪਰ ਖਾਸ ਧਿਆਨ ਦੇਣ ਜੋ ਗੱਲ ਇਹ ਹੈ ਕਿ ਜੇ ਆਪਾਂ ਕਿਉਂਕਿ ਪਹਿਲੇ 15 18 20 ਦਿਨ ਤੱਕ ਆਪਾਂ ਦੋ ਘੱਟੋ ਘੱਟ ਦੋ ਹਫ਼ਤੇ ਜਾਂ ਜਿਹੜਾ ਹੈਗਾ ਉਦੋਂ ਦੋ ਤਿੰਨ ਦਿਨ ਉੱਤੇ ਲਾ ਲਓ ਖੇਤ ਦੇ ਵਿੱਚ ਪਾਣੀ ਆਪਾਂ ਖੜਾ ਰੱਖਣਾ ਹੁੰਦਾ ਹੈ ਨਦੀਨ ਕੰਟਰੋਲ ਵਾਸਤੇ ਤੇ ਖੇ ਜਮੀਨ ਦੇ ਵਿੱਚ ਤਰੇੜਾ ਨਾ ਪਟਣ ਤਾਂ ਜੇ ਆਪਾਂ ਜ਼ਿੰਕ ਤੱਤ ਉਹ ਸਮੇਂ ਦਰਾਂ ਨਾ ਪਾਉਣੇ ਆ ਖਾਸ ਤੌਰ ਤੇ ਪਹਿਲੇ 5 ਦਿਨ 7 ਦਿਨ 10 ਦਿਨ ਤੱਕ ਜਿੰਨਾ ਚਿਰ ਖੇਤ ਨੂੰ ਹਵਾ ਨਹੀਂ ਲੱਗੂਗੀ ਉਹਨਾ ਟਾਈਮ ਕਿਸਾਨ ਵੀਰੋਂ ਜ਼ਿੰਕ ਤੱਤ ਦੀ ਅਪਟੇਕ ਹੈ ਜਿਹੜੀ ਉਹ ਫਸਲ ਦੇ ਵਿੱਚ ਸ਼ੁਰੂ ਨਹੀਂ ਹੋਣੀ ਤਾਂ ਉਹ ਆਪਣਾ ਮਤਲਬ ਰਿਜ਼ਲਟ ਨਹੀਂ ਮਿਲਣਾ ਹੈਗਾ ਇਸ ਕਰਕੇ ਜ਼ਿੰਕ ਤੱਤ ਤੁਸੀਂ ਜਦੋਂ ਤੁਸੀਂ ਪਾਣੀ ਘਟਾਉਣਾ ਖੇਤ ਨੂੰ ਹਵਾ ਲਵਾਉਣੀ ਆ ਉਦੋਂ ਤੁਸੀਂ ਇੱਕ ਦਿਨ ਦੋ ਦਿਨ ਤਿੰਨ ਦਿਨ ਪਹਿਲਾਂ ਖੇਤ ਦੇ ਵਿੱਚ ਪਾਓ ਉਦੋਂ ਬਾਅਦ ਖੇਤ ਨੂੰ ਚੰਗੀ ਤਰ੍ਹਾਂ ਹਵਾ ਲਵਾਓ ਫੇਰ ਪਾਣੀ ਪਰੋ ਤਾਂ ਫੇਰ ਤੁਸੀਂ ਰਿਜ਼ਲਟ ਆ ਜਿਹੜਾ ਉਹ ਦੇਖੋਗੇ ਜੇ ਪਹਿਲਾਂ ਪਾ ਦਿਓਗੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ ਪਰ ਨਾਈਟ੍ਰੋਜਨ ਫਾਸਫੋਰਸ ਪੋਟਾਸ਼ ਖਾਸ ਤੌਰ ਤੇ ਪੋਟਾਸ਼ ਦਿੱਤਾ ਜਿਹੜੇ ਉਹ ਵੀ ਆਪਾਂ ਲੇਟ ਨਹੀਂ ਕਰਨਾ ਹੈਗਾ ਫਾਸਫੋਰਸ ਆ ਜਿਹੜਾ ਉਹ ਆਪਾਂ 20 ਤੋਂ 21 ਦਿਨ ਤੱਕ ਦੇ ਸਕਦੇ ਆ ਪਰ ਜਿੰਨੀ ਆਪਾਂ ਜਲਦੀ ਦਵਾਂਗੇ ਉਨਾ ਜਿਹੜਾ ਰਿਜ਼ਲਟ ਆਪਾਂ ਨੂੰ ਚੰਗਾ ਮਿਲੂਗਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਖੁਸ਼ ਰੋਖ ਸ਼ਾਰੋ ਆਬਾਦ